National Payment Corporation of India ਦੇ ਵੱਲੋਂ ਹੁਣ ਫਾਸਟੈਗ ਦੇ ਵਿੱਚ ਬਦਲਾਵ ਕੀਤੇ ਗਏ ਨੇ। ਇਹਨਾਂ ਬਦਲਾਵਾਂ ਦੇ ਕਾਰਨ ਡਰਾਈਵਰ ਵੀਰਾਂ ਦੀ ਜੇਬ ਦੇ ਉੱਤੇ ਜੋ ਕੀ ਹੈ ਬੋਝ ਹੁਣ ਘਟੇਗਾ। ਜੇਕਰ ਤੁਸੀਂ ਵੀ ਫਾਸਟੈਗ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੋਣ ਵਾਲੀ ਹੈ, ਕਿਉਂਕਿ ਜੋ National Payment Corporation of India ਆ, ਉਸ ਦੇ ਵੱਲੋਂ ਹੁਣ ਫਾਸਟੈਗ ਦੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ ਹੈ, ਕਿਉਂਕਿ ਟੋਲ ਪਲਾਜ਼ਿਆਂ ਦੇ ਉੱਤੇ ਲੈਣ ਦੇਣ ਨੂੰ ਲੈ ਕੇ ਇਸ ਦੇ ਵਿੱਚ ਸੁਧਾਰ ਕਰਨ ਦੇ ਲਈ ਇਹ ਨਵੇਂ ਨਿਯਮ ਬਣਾਏ ਗਏ ਨੇ। ਤਾਂ ਇਸ ਦੇ ਵਿੱਚ ਜੋ ਦਿੱਲੀ ਤੇ ਹਰਿਆਣਾ ਸਰਹੱਦ ਤੇ ਟੋਲ ਪਲਾਜ਼ੇ ਪੈਂਦੇ ਨੇ, ਤਾਂ ਉਹਨਾਂ ਦੇ ਅਧਿਕਾਰੀਆਂ ਵੱਲੋਂ ਵੀ ਕਿਹਾ ਗਿਆ ਕਿ ਇਸ ਦੀ ਪੂਰੀ ਤਰ੍ਹਾਂ ਜਿਹੜੀ ਹੈ ਤਿਆਰੀ ਹੈ ਤੇ ਉਹ ਅਪਣਾਉਣ ਲਈ ਜਿਹੜੇ ਨੇ ਉਹ ਰਾਜ਼ੀ ਨੇ। ਤਾਂ ਆਖਿਰਕਾਰ ਇਹ ਕਿਹੜੇ ਨਿਯਮ ਨੇ ਜਾਂ ਜੋ National Payment Corporation of India ਦੇ ਵੱਲੋਂ ਜੋ ਫਾਸਟੈਗ ਦੇ ਵਿੱਚ ਕੀ ਬਦਲਾਵ ਕੀਤੇ ਗਏ ਨੇ, ਤਾਂ ਕਿਸ ਤਰ੍ਹਾਂ ਦਾ ਜਿਹੜਾ ਆ ਤੁਹਾਨੂੰ ਜੁਰਮਾਨੇ ਤੋਂ ਬਚਣਾ ਹੋਏਗਾ ਜਾਂ ਇਸ ਦੇ ਵਿੱਚ ਜੋ ਬਦਲਾਵ ਹੋਏ ਨੇ ਉਹ ਕੀ ਹੋਏ ਨੇ, ਤਾਂ ਤੁਸੀਂ ਵੀ ਜਾਣ ਕੇ ਜਿਹੜਾ ਆ ਆਪਣੇ ਜੇਬ ਦੇ ਉੱਤੇ ਜੋ ਖਰਚ ਵਾਧੂ ਪੈ ਰਿਹਾ ਉਸ ਤੋਂ ਬਚ ਸਕਦੇ ਹੋ ਜਾਂ ਮੋਟੇ ਜੁਰਮਾਨੇ ਤੋਂ ਬਚ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਨੈਸ਼ਨਲ ਕਾਰਪੋਰੇਸ਼ਨ ਆਫ ਇੰਡੀਆ, ਜੋ National Payment Corporation of India ਵੱਲੋਂ ਇਹ ਫਾਸਟੈਗ ਦੇ ਵਿੱਚ ਬਦਲਾਵ ਕੀਤੇ ਗਏ ਨੇ, ਉਹ ਕੁਝ ਇਸ ਤਰ੍ਹਾਂ ਦੇ ਨੇ। ਤਾਂ ਐਨ ਪੀ ਸੀ ਆਈ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਇਹ ਐਲਾਨ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਸ ਸਾਲ ਦੇ ਵਿੱਚ ਕੀਤਾ ਗਿਆ ਸੀ, ਤਾਂ ਫਾਸਟੈਗ ਦੇ ਨਿਯਮਾਂ ਦੇ ਵਿੱਚ ਹੁਣ ਬਦਲਾਵ ਜਿਹੜਾ ਆ ਉਹ ਹੋਏਗਾ। ਜੇਕਰ ਕੋਈ ਵੀ ਡਰਾਈਵਰ ਨਵੇਂ ਫਾਸਟੈਗ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਦਾ ਟੋਲ ਜਿਹੜਾ ਆ, ਟੋਲ ਅਦਾਇਗੀ ਹੈ, ਫਾਸਟੈਗ ਤੋਂ ਨਹੀਂ ਕੱਟੀ ਜਾਵੇਗੀ ਤੇ ਉਹਨੂੰ ਜੁਰਮਾਨਾ ਵੀ ਜਿਹੜਾ ਆ ਉਹ ਮੋਟਾ ਲਗਾਇਆ ਜਾਏਗਾ। ਜੇਕਰ ਫਾਸਟੈਗ ਟੋਲ ਪਲਾਜ਼ਾ ਦੀ ਸਕਰੀਨ ਤੇ ਜੇਕਰ ਫਾਸਟੈਗ ਟੋਲ ਪਲਾਜ਼ਾ ਦੇ ਸਕੈਨ ਕੀਤੇ ਜਾਣ ਤੋਂ ਪਹਿਲਾਂ ਸੱਠ ਮਿੰਟ ਤੋਂ ਵੱਧ ਦੇ ਸਮੇਂ ਦੇ ਲਈ ਬਲੈਕ ਲਿਸਟ ਦੇ ਵਿੱਚ ਰਹਿੰਦਾ ਹੈ ਤਾਂ ਉਸ ਦਾ ਭੁਗਤਾਨ ਨਹੀਂ ਕੀਤਾ ਜਾਏਗਾ, ਯਾਨੀ ਕਿ ਉਸ ਫਾਸਟੈਗ ਤੋਂ ਪੇਮੈਂਟ ਨਹੀਂ ਕੱਟੀ ਜਾਏਗੀ। ਤਾਂ ਜੇਕਰ ਫਾਸਟੈਗ ਸਕੈਨ ਕਰਨ ਤੋਂ ਦਸ ਮਿੰਟ ਪਹਿਲਾਂ ਤੱਕ ਬਲੈਕ ਲਿਸਟ ਦੇ ਵਿੱਚ ਰਹਿੰਦਾ ਹੈ ਤਾਂ ਵੀ ਜੋ ਲੈਣ ਦੇਣ ਹੈ ਉਸ ਨੂੰ ਰੱਦ ਕੀਤਾ ਜਾ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਨਿਯਮ ਜਿਹੜੇ ਨੇ ਇਹ ਸੱਤਰ ਮਿੰਟਾਂ ਦੀ ਵਿੰਡੋ ਸਹੂਲਤ ਨੂੰ ਜਿਹੜੀ ਹੈ ਉਹ ਦਿੱਤੀ ਗਈ ਆ। ਤਾਂ ਵਿੰਡੋ ਸਹੂਲਤ ਦਾ ਕਾਰਨ ਕੀ ਹੈ ਕਿ ਇਸੇ ਦੇ ਵਿੱਚ ਜੇਕਰ ਤੁਸੀਂ ਲੰਬੇ ਸਮੇਂ ਤੋਂ ਫਾਸਟੈਗ ਨਹੀਂ ਵਰਤਦੇ ਜਾਂ ਜੇਕਰ ਤੁਹਾਡਾ ਫਾਸਟੈਗ ਬਲੈਕ ਲਿਸਟ ਦੇ ਵਿੱਚ ਹੈ, ਜੇ ਤਾਂ ਉਹ ਸਕੈਨ ਕੀਤੇ ਤੋਂ ਸੱਠ ਮਿੰਟ ਪਹਿਲਾਂ ਜਿਹੜਾ ਆ ਉਹ ਬਲੈਕ ਲਿਸਟ ਦੇ ਵਿੱਚ ਰਹਿੰਦਾ ਆ ਤਾਂ ਉਸ ਨੂੰ ਜਿਹੜਾ ਆ ਰਿਚਾਰਜ ਕਰਨਾ ਪਏਗਾ, ਉਸ ਨੂੰ ਐਕਟਿਵ ਕਰਨਾ ਪਏਗਾ। ਤਾਂ ਜੇਕਰ ਫਾਸਟੈਗ ਨੂੰ ਜਦੋਂ ਸਕੈਨ ਕੀਤਾ ਜਾਂਦਾ ਹੈ ਤਾਂ ਉਸ ਦੇ ਦਸ ਮਿੰਟ ਪਹਿਲਾਂ ਵੀ ਉਹ ਬਲੈਕ ਲਿਸਟ ਹੋ ਜਾਂਦਾ ਹੈ ਜਾਂ ਆ ਜਾਂਦਾ ਹੈ, ਤਾਂ ਫਿਰ ਵੀ ਤੁਹਾਡਾ ਜਿਹੜਾ ਲੈਣ ਦੇਣ ਉਸ ਸਮੇਂ ਰੱਦ ਕੀਤਾ ਜਾਏਗਾ ਤੇ ਤੁਹਾਨੂੰ ਜੁਰਮਾਨਾ ਜਿਹੜਾ ਆ ਉਹ ਲਗਾਇਆ ਜਾਏਗਾ। ਤਾਂ ਨਵੇਂ ਨਿਯਮਾਂ ਦੇ ਵਿੱਚ ਸੱਤਰ ਮਿੰਟ ਦੀ ਇਹ ਵਿੰਡੋ ਦੀ ਸਹੂਲਤ ਜਿਹੜੀ ਆ ਇਹ ਡਰਾਈਵਰਾਂ ਨੂੰ ਦਿੱਤੀ ਗਈ ਹੈ, ਚਾਹੇ ਉਹ ਛੋਟੇ ਵੀਰ ਹੋਣ, ਡਰਾਈਵਰ ਵੀਰ ਹੋਣ, ਚਾਹੇ ਉਹ ਕਾਰ ਚਾਲਕ ਹੋਣ, ਜਿਹੜੇ ਫੋਰ ਵੀਲਰ ਨੇ, ਯਾਨੀ ਕਿ ਚਾਰ ਪਹੀਆ ਵਾਹਨ ਜਿਹੜੇ ਨੇ ਉਹ ਚਲਾਉਂਦੇ ਨੇ, ਤਾਂ ਉਹਨਾਂ ਦੇ ਲਈ ਇਹ ਸੱਤਰ ਮਿੰਟ ਦੀ ਵਿੰਡੋ ਜਿਹੜੀ ਹੈ ਉਹ ਸਹੂਲਤ ਦਿੱਤੀ ਗਈ ਆ। ਤਾਂ ਫਾਸਟੈਗ ਜਿਹੜੇ ਉਪਭੋਗਤਾਵਾਂ ਨੂੰ ਨਵੇਂ ਨਿਯਮ ਦੇ ਤਹਿਤ ਜਿਹੜੀ ਹੈ ਇਹ ਸੁਧਾਰ ਵਿੰਡੋ ਦਿੱਤੀ ਗਈ ਹੈ। ਜੇਕਰ ਤੁਹਾਡਾ ਫਾਸਟੈਗ ਬਲੈਕ ਲਿਸਟ ਕੀਤਾ ਜਾਂਦਾ ਹੈ ਤੇ ਤੁਸੀਂ ਸਕੈਨ ਤੋਂ ਸੱਠ ਮਿੰਟ ਪਹਿਲਾਂ ਜਾਂ ਸਕੈਨ ਤੋਂ ਦਸ ਮਿੰਟ ਦੇ ਅੰਦਰ ਅੰਦਰ ਰਿਚਾਰਜ ਕਰਵਾ ਲੈਂਦੇ ਹੋ, ਤਾਂ ਭੁਗਤਾਨ ਤੁਹਾਡਾ ਜਿਹੜਾ ਆ ਸਵੀਕਾਰ ਕਰ ਲਿੱਤਾ ਜਾਏਗਾ। ਇਸ ਦੇ ਨਾਲ ਜੋ ਡਰਾਈਵਰ ਨੇ ਉਹਨਾਂ ਨੂੰ ਵਾਧੂ ਖਰਚਿਆਂ ਤੇ ਜੁਰਮਾਨਾ ਤੋਂ ਬਚਣ ਦਾ ਮੌਕਾ ਜਿਹੜਾ ਆ ਉਹ ਮਿਲ ਜਾਏਗਾ ਤੇ ਕੇ ਵਾਈ ਸੀ ਨੂੰ ਵੀ ਅਪਡੇਟ ਕਰਨਾ ਇਸ ਦੇ ਵਿੱਚ ਲਾਜ਼ਮੀ ਜਿਹੜਾ ਆ ਉਹ ਕੀਤਾ ਗਿਆ। ਤਾਂ ਨਵੇਂ ਨਿਯਮਾਂ ਦੇ ਅਨੁਸਾਰ ਜੇਕਰ ਫਾਸਟੈਗ ਦਾ ਕੇ ਵਾਈ ਸੀ ਅਪਡੇਟ ਨਹੀਂ ਕੀਤਾ ਜਾਂਦਾ ਤਾਂ ਕੋਈ ਵੀ ਟੋਲ ਤੇ ਤੁਹਾਡਾ ਭੁਗਤਾਨ ਨਹੀਂ ਹੋਏਗਾ, ਯਾਨੀ ਕਿ ਤੁਹਾਡਾ ਟੋਲ ਨਹੀਂ ਕੱਟਿਆ ਜਾਏਗਾ। ਤਾਂ ਡਰਾਈਵਰ ਵੀਰਾਂ ਨੂੰ ਜਿਹੜਾ ਜੁਰਮਾਨਾ ਇਸ ਦੇ ਲਈ ਦੇਣਾ ਪਏਗਾ। ਜੇਕਰ ਵਾਹਨ ਦੇ ਚੈਸੀ ਨੰਬਰ ਤੇ ਰਜਿਸਟ੍ਰੇਸ਼ਨ ਨੰਬਰ ਦੇ ਵਿੱਚ ਵੀ ਅੰਤਰ ਹੈ, ਤਾਂ ਵੀ ਤੁਹਾਨੂੰ ਫਾਸਟੈਗ ਦੇ ਵਿੱਚ ਬਲੈਕ ਲਿਸਟ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡਾ ਚੈਸੀ ਨੰਬਰ ਤੇ ਰਜਿਸਟ੍ਰੇਸ਼ਨ ਨੰਬਰ ਬਿਲਕੁਲ ਮੇਲ ਨਹੀਂ ਖਾਂਦਾ, ਜਾਂ ਇਹ ਕਹਿ ਸਕਦੇ ਆ ਕਿ ਇੱਕ ਨਹੀਂ ਹੈ ਜਾਂ ਉਸ ਦੇ ਵਿੱਚ ਕੋਈ ਗਲਤੀ ਪਾਈ ਜਾਂਦੀ ਹੈ, ਤਾਂ ਤੁਹਾਨੂੰ ਜਿਹੜਾ ਤੁਹਾਡਾ ਫਾਸਟੈਗ ਉਸ ਲਈ ਬਲੈਕ ਲਿਸਟ ਕੀਤਾ ਜਾ ਸਕਦਾ ਹੈ। ਬਲੈਕ ਲਿਸਟ ਕੀਤੇ ਫਾਸਟੈਗ ਤੇ ਦੁੱਗਣਾ ਚਾਰਜ ਜਿਹੜਾ ਆ ਉਹ ਤੁਹਾਡੇ ਤੋਂ ਟੋਲ ਵਾਲੇ ਲੈਣਗੇ। ਜੇਕਰ ਤੁਹਾਡਾ ਫਾਸਟੈਗ ਬਲੈਕ ਲਿਸਟ ਹੋ ਜਾਂਦਾ ਤਾਂ ਤੁਸੀਂ ਟੋਲ ਨੂੰ ਵੀ ਫਿਰ ਵੀ ਪਾਰ ਕਰਦੇ ਹੋ ਤਾਂ ਤੁਹਾਡੇ ਤੋਂ ਦੁੱਗਣਾ ਜਿਹੜਾ ਆ ਉਹ ਖਰਚ ਲਿਆ ਜਾਵੇਗਾ। ਤਾਂ ਇਹ ਹਦਾਇਤਾਂ ਤੇ ਇਹ ਨਿਯਮ ਜਿਹੜੇ ਨੇ ਉਹ ਨਵੇਂ ਲਾਗੂ ਹੋਏ ਨੇ। ਹਾਲਾਂਕਿ ਜੇਕਰ ਫਾਸਟੈਗ ਟੋਲ ਪਾਰ ਕਰਦੇ ਨੇ ਤਾਂ ਦਸ ਮਿੰਟਾਂ ਦੇ ਅੰਦਰ ਅੰਦਰ ਰਿਚਾਰਜ ਹੋ ਜਾਂਦਾ। ਤਾਂ ਇੱਥੇ ਡਰਾਈਵਰ ਵੀਰਾਂ ਦੇ ਬਾਰੇ ਜਿਹੜਾ ਆ ਇਹ ਸਹੂਲਤ ਹੈ, ਜੁਰਮਾਨੇ ਦੀ ਵਾਪਸੀ ਲਈ ਤੁਸੀਂ ਅਰਜ਼ੀ ਵੀ ਜਿਹੜੀ ਆ ਉਹ ਦੇ ਸਕਦੇ ਹੋ। ਨਵੇਂ ਨਿਯਮਾਂ ਦੇ ਤਹਿਤ ਗਲਤੀ ਕੋਡ ਇੱਕ ਸੌ ਛਿਹੱਤਰ, ਜੇਕਰ ਟੋਲ ਪਾਰ ਕਰਦੇ ਸਮੇਂ ਫਾਸਟੈਗ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਲੈਣ ਦੇਣ ਨੂੰ ਰੱਦ ਕਰ ਦਿੱਤਾ ਜਾਏਗਾ, ਤਾਂ ਤੁਹਾਡਾ ਜਿਹੜਾ ਆ ਭੁਗਤਾਨ ਨਹੀਂ ਹੋਏਗਾ ਅਤੇ ਜੋ ਗਲਤੀ ਕੋਡ ਇੱਕ ਸੌ ਛਿਹੱਤਰ ਪ੍ਰਦਰਸ਼ਿਤ ਕੀਤਾ ਜਾਏਗਾ। ਇਸੇ ਕਾਰਨ ਡਰਾਈਵਰ ਨੂੰ ਦੁੱਗਣਾ ਖਰਚ ਇੱਥੇ ਵੀ ਦੇਣਾ ਪੈ ਸਕਦਾ ਜੇਕਰ ਕੋਈ ਗਲਤੀ ਕਰਦਾ। ਤਾਂ National Payment Corporation of India ਨੇ ਇਹ ਨਿਯਮ ਜਿਹੜੇ ਨੇ ਇਸ ਲਈ ਬਣਾਏ ਨੇ ਤਾਂ ਜੋ ਟੋਲ ਪਲਾਜ਼ਿਆਂ ਦੇ ਉੱਤੇ ਲੈਣ ਦੇਣ ਦੀ ਪ੍ਰਕਿਰਿਆ ਨੂੰ ਹੋਰ ਸੁਚਾਰੂ ਢੰਗ ਦੇ ਨਾਲ ਤੇ ਡਿਜੀਟਲ ਤਰੀਕੇ ਦੇ ਨਾਲ ਜਿਹੜਾ ਆ ਉਹ ਬਣਾਇਆ ਜਾ ਸਕੇ। ਤਾਂ ਹੁਣ ਇਹਦਾ ਸਿੱਟਾ ਜਿਹੜਾ ਕੀ ਨਿਕਲਦਾ, ਇਸ ਦਾ ਜੋ ਫਾਇਦਾ ਕੀ ਹੈ? ਫਾਸਟੈਗ ਬੈਲੈਂਸ ਪ੍ਰਮਾਣਿਕਤਾ ਨਿਯਮ ਜੋ ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਤੋਂ ਇਹ ਨਿਯਮ ਜਿਹੜੇ ਨੇ ਉਹ ਲਾਗੂ ਹੋਣਗੇ। ਵਾਹਨ ਚਾਲਕਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਫਾਸਟੈਗ ਬੈਲੈਂਸ ਦੀ ਜਾਂਚ ਕਰਨ ਤੇ ਸਮੇਂ ਸਿਰ ਰਿਚਾਰਜ ਕਰਨ ਤੇ ਬੇਲੋੜੀਆਂ ਪਰੇਸ਼ਾਨੀਆਂ ਤੇ ਵਾਧੂ ਖਰਚਿਆਂ ਤੋਂ ਬਚਣ ਦੇ ਲਈ ਆਪਣਾ ਕੇ ਵਾਈ ਸੀ ਅਪਡੇਟ ਕਰਵਾਉਣ। ਤੇ ਇਹ ਨਵਾਂ ਨਿਯਮ ਟੋਲ ਪਲਾਜ਼ਿਆਂ ਤੇ ਭੀੜ ਭੜੱਕੇ ਤੇ ਵਿਵਾਦਾਂ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰੇਗਾ। ਹੁਣ ਜਦੋਂ ਤੁਸੀਂ ਘਰੋਂ ਨਿਕਲ ਚੁੱਕੇ ਹੋ ਤਾਂ ਇੱਕ ਵਾਰ ਜ਼ਰੂਰ ਜਾਂਚ ਲਓ ਕਿ ਤੁਹਾਡਾ ਫਿਰ ਜੋ ਫਾਸਟ ਟੈਗ ਹੈ ਉਹ ਬਲੈਕ ਲਿਸਟ ਤਾਂ ਨਹੀਂ ਹੈ ਜਾਂ ਉਸ ਦੇ ਵਿੱਚ ਕੋਈ ਤਰ੍ਹਾਂ ਦੀ ਕੋਈ ਊਣਤਾਈ ਨਹੀਂ ਹੈ ਜਾਂ ਕੋਈ ਕਮੀ ਤਾਂ ਨਹੀਂ ਹੈ, ਨਹੀਂ ਤਾਂ ਤੁਹਾਨੂੰ ਫਿਰ ਟੋਲ ਪਲਾਜ਼ੇ ਦੇ ਉੱਤੇ ਲੰਬਾ ਇੰਤਜ਼ਾਰ ਕਰਨਾ ਪੈ ਸਕਦਾ ਹੈ ਤੇ ਤੁਹਾਨੂੰ ਮੋਟਾ ਜੁਰਮਾਨਾ ਵੀ ਹੋਏਗਾ, ਜਿਸ ਦਾ ਅਸਰ ਸਿੱਧਾ ਸਿੱਧਾ ਤੁਹਾਡੀ ਜੇਬ ਤੇ ਪਾਏਗਾ। ਤਾਂ ਹੁਣ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਫਾਸਟੈਗ ਦੇ ਨਿਯਮਾਂ ਬਾਰੇ ਵੀ ਜ਼ਰੂਰ ਪੜ੍ਹ ਲਓ ਅਤੇ ਜੋ ਉੱਥੇ ਨਿਯਮ ਹਦਾਇਤ ਕੀਤੇ ਗਏ ਹਨ ਤਾਂ ਉਹਨਾਂ ਦੀ ਜਾਣਕਾਰੀ ਹੋਣਾ ਤੁਹਾਨੂੰ ਜ਼ਰੂਰੀ ਹੈ। ਤਾਂ ਜੇਕਰ ਤੁਹਾਡੇ ਵਾਹਨ ਦੇ ਰਜਿਸਟ੍ਰੇਸ਼ਨ ਤੇ ਚੈਸੀ ਨੰਬਰ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ ਫਾਸਟੈਗ ਦੇ ਅਨੁਸਾਰ, ਤਾਂ ਫਿਰ ਵੀ ਤੁਹਾਨੂੰ ਮੋਟਾ ਚਲਾਨ ਜਿਹੜਾ ਇਸ ਦੇ ਵਿੱਚ ਦੇਣਾ ਪਏਗਾ। ਤਾਂ ਹੁਣ ਘਰੋਂ ਨਿਕਲਣ ਤੋਂ ਪਹਿਲਾਂ ਫਾਸਟੈਗ ਦੀ ਜਾਂਚ ਪੂਰੀ ਤਰ੍ਹਾਂ ਕਰ ਲਓ, ਤਾਂ ਤੁਸੀਂ ਇਸ ਮੋਟੇ ਜੁਰਮਾਨੇ ਤੋਂ ਜਿਹੜਾ ਆ ਉਹ ਬਚ ਸਕਦੇ ਹੋ।